ਲਓ ਜੀ, ਹੁਣ ਖੜ ਕੇ ਡੇਰੇ ਲਵੇ ਆ ਕੇ। ਓ ਲਓ ਜੀ, ਟਰੈਕਟਰ ਟਰਾਲੀ ਤੇ ਸੇਵਾਦਾਰ ਵੀ ਪੁੱਜ ਗਏ ਨੇ, ਠੀਕ ਆ। ਹੁਣ ਕਰਦੇ ਆ ਸੇਵਾ ਸ਼ੁਰੂ। ਕਿੰਨਾ ਮੁਸਕ ਮਾਰਦਾ ਨਾ ਓਏ। ਲਓ ਜੀ, ਆ ਗੁਰਦੁਆਰਾ ਸਾਹਿਬ ਬੇਨਤੀ ਬੋਲਦੇ ਆ, ਫਿਰ ਬਾਅਦ ਚੋਂ ਅੱਗੇ ਸੇਵਾ ਸ਼ੁਰੂ ਕਰਦੇ ਆਂਗੇ।
ਵਾਲੇ ਭਾਈ ਆਣੇ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਅੱਜ ਆਪਣੇ ਪਿੰਡ ਵਿੱਚ ਹੜ੍ਹ ਪੀੜਤਾਂ ਵਾਸਤੇ ਰਸਦ ਇਕੱਠੀ ਕੀਤੀ ਜਾਊਗੀ। ਸੋ ਭਾਈ ਵੱਧ ਤੋਂ ਵੱਧ ਸੇਵਾਦਾਰ ਗੁਰੂ ਘਰ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਇੱਥੇ ਸਾਰੇ ਸੇਵਾਦਾਰ ਇਕੱਠੇ ਖੜੇ ਨੇ, ਇਸ ਕਰਕੇ ਕੋਈ ਹੁਣ ਚੱਲਣਾ ਆਪਾਂ ਗੁਰੂ ਘਰ ਵਿੱਚੋਂ ਤੇ ਆਪੋ ਆਪਣੀ ਗੜਬੜੀ ਗੱਟਿਆਂ ਵਿੱਚ ਪਾ ਕੇ ਰੱਖੋ। ਬਸ 5-10 ਮਿੰਟ।
ਲਓ ਜੀ, ਸੇਵਾ ਸ਼ੁਰੂ ਕਰ ਦਿੱਤੀ ਆ ਤੇ ਰਸਦ ਇਕੱਠੀ ਕਰਦੇ ਆ ਹੁਣ ਆਪਾਂ ਸਾਰੇ ਪਿੰਡ ਚੋਂ। ਸੇਵਾਦਾਰ ਵੀ ਆ ਗਏ ਨੇ।
ਫਿਰ ਮੁੰਡੇ ਦੋ ਜਣੇ ਹੋਏ ਬਈ ਯਾਰ, ਠੀਕ ਆ।
ਮੋਢੇ ਤੇ ਧਰ।
ਉਹ ਆਉਂਦੇ ਨੇ। ਲਓ ਜੀ, ਭਰਾਈਏ ਨੇ ਇਕੱਠੇ ਤੇ ਆਈ ਜਾਂਦੇ ਨੇ ਬਾਹਰ ਬੰਦੇ।
ਬਾਦਸ਼ਾਹ ਕੋਲੇ ਆ ਗਿਆ ਸਪੀਕਰ ਜਾਵੋ।
ਬੋਲਣ ਵਾਲਾ।
ਉਹ ਬਾਦਸ਼ਾਹ ਕੋਲੇ ਆ ਸਪੀਕਰ ਯਾਰ।
ਉਹਦਾ
ਹੈਂ?
ਬਾਦਸ਼ਾਹ ਕੋਲੇ ਆ।
ਜਿਹਦੇ ਨਾਲ ਮੈਨੂੰ ਦਬਾਓ, ਮੈਂ ਤਾਂ ਜਨਰੇਟਰ ਤੇ ਜਾਊਂ, ਹੱਥੇ ਫੜ ਲੈਣਾ ਮੈਂ ਮੋਢੇ ਦਾ। ਦਵਾ ਦੇ ਜਿਹੜਾ ਮੈਂ ਬੋਲੂੰ।
ਬਾਦਸ਼ਾਹ ਤੋਂ ਫੜ ਕੇ ਉਸ ਨੂੰ
ਕਿਹੜਾ ਬਾਦਸ਼ਾਹ? ਦਵਾ ਦੇ।
ਹੈ ਹੀ ਨਹੀਂ ਅਜੇ ਤਾਂ ਕੁਛ, ਇਹ ਤਾਂ ਖਾਲੀ ਆ।
ਮੈਂ ਕਹਿੰਦਾ ਹੋ ਗਿਆ। ਨਾ ਖਰਾਬ ਨਹੀਂ, ਕਹਿੰਦਾ ਘਰ ਢਹਿਣ ਕਰਕੇ ਉਹ ਕਿੱਥੇ ਡਿੱਗੇ ਪਿਆ ਚਾਰ।
ਬੋਲਦੇ ਨਹੀਂ ਹੈਗੇ ਇਹ ਚੰਗੀ ਤਰ੍ਹਾਂ। ਇਹ ਥੋੜਾ ਜ਼ਿਆਦਾ ਹੀ ਨਹੀਂ ਹੋ ਗਿਆ। ਲਿਓ ਬਈ ਲਿਓ।
ਹੜ੍ਹ ਪੀੜਤਾਂ ਵਾਸਤੇ ਭਾਈ ਕਣਕ।
ਹਾਂ।
ਮੋਢਾ ਨੂੰ ਦੁਖਣ ਲੈਣੀ।
ਸੈਨਾ ਆਉਂਦੀ ਆ ਪਿੱਛੇ ਕਹਿੰਦੇ। ਆਓ ਜੀ, ਹੁਣ ਖੜ ਕੇ ਡੇਰੇ ਲਵੇ ਆ ਕੇ। ਧੁੱਪ ਬਹੁਤ ਹੋ ਰਹੀ ਆ, ਰਲਾ ਗਰਮੀ ਪਈ ਜਾਂਦੀ ਆ। ਬਸ ਚੱਲਦੇ ਆ ਅੱਗੇ।
ਸਾਨੂੰ ਵਧੀਆ ਰਹੂ। ਇਹ ਆਪਣੇ ਗੁਰੂ ਘਰ ਦੀ ਇੱਧਰੋਂ ਬਾਤ ਸੁਣੋ। ਕੀ ਕਹਿੰਦੇ ਆ? ਕਿਉਂ ਵਗਦੇ ਆ?
ਲਓ ਜੀ, ਅੱਧੀ ਟੀਮ ਇੱਧਰੋਂ ਆਉਂਦੀ ਆ, ਅੱਧੀ ਟੀਮ ਕਹਿੰਦੇ ਇੱਧਰੋਂ ਆਉਂਦੀ ਆ ਤੇਰੀ।
ਉਹਦੇ ਪਾਈਪ ਪਾਉਂਦੇ ਨੇ ਬੋਰੀ 'ਚ ਲੱਗੇ ਕਹਿ ਕੇ ਗਏ ਨੇ।
ਕਢਾਓ ਕਢਾਓ ਬਈ ਕਢਾਓ। ਦੂਸਰੀ ਵਾਰੀ ਮੈਂ ਨਾ ਖਾਲੀ ਪਈ ਕਢਾ।
ਮੈਂ ਰੇੜਾ ਵਿੱਚ ਲਿਆ।
ਇੱਧਰ ਤਾਂ ਕਢਾ ਲੋ। ਇੱਕ ਟਰਾਲੀ 'ਚ ਬਣਾ, ਗੱਟਿਆਂ ਦੀ ਵੀਡੀਓ ਬਣਾ।
ਉਹ ਮੈਂਬਰ ਸਾਹਿਬ ਗੱਟੇ ਬਰੇ ਹੱਥ 'ਚ ਨੇ ਕਣਕ ਇਕੱਠਾ ਫਿਰ ਹੁਣ ਉਹ ਕਰੀ ਜਾਂਦੇ ਨਾ, ਟਰਾਲੀਆਂ ਜਾ ਰਿਹਾ ਸਿੱਧਾ। ਗਰਮੀ ਬਹੁਤ ਆ, ਲੱਗੇ ਹੋਏ ਨੇ ਸੇਵਾਦਾਰ ਗਰਮੀ 'ਚ ਵਧੀਆ ਸੇਵਾ ਕਰਨ। ਆ ਜਾ।
ਆ ਜਾ ਓਏ। ਕੱਪੜੇ ਕੁੱਪੜੇ ਵੀ ਦਿੰਦਾ ਮੌਕਾ ਆ ਦੀ ਜਾਂਦੇ ਨੇ ਕੱਪੜੇ ਵੀ ਦੇ ਦੋ।
ਹਾਂ ਜੀ, ਕੁਛ ਮਰਜੀ।
ਹੈ ਰਿਕਾਰਡਿੰਗ ਕਰ ਲਈ।
ਹੜ੍ਹ ਪੀੜਤਾਂ ਵਾਸਤੇ ਭਾਈ ਕਣਕ, ਨਗਦ ਮਾਇਆ, ਕੱਪੜੇ ਕੱਢ ਕੇ ਰੱਖੋ ਭਾਈ, ਟਰਾਲੀ ਆ ਰਹੀ ਆਪਣੇ ਬਾਹਰ ਤੋਂ।
ਸਪੀਕਰ ਲਿਆ।
ਹੜ੍ਹ ਪੀੜਤਾਂ ਵਾਸਤੇ ਭਾਈ ਕਣਕ, ਨਗਦ ਮਾਇਆ, ਕੱਪੜੇ ਕੱਢ ਕੇ ਰੱਖੋ ਭਾਈ, ਟਰਾਲੀ ਆ ਰਹੀ ਆਪਣੇ ਬਾਹਰ ਤੋਂ।
ਕਿੰਨੇ ਦਾ ਦਿੱਤਾ ਓਏ? ਲੈ ਲੈ ਜਾ ਮੋੜ ਜੀ।
ਹੜ੍ਹ ਪੀੜਤਾਂ ਵਾਸਤੇ ਭਾਈ ਕਣਕ, ਨਗਦ ਮਾਇਆ, ਕੱਪੜੇ ਕੱਢ ਕੇ ਰੱਖੋ ਭਾਈ, ਟਰਾਲੀ ਆ ਰਹੀ ਆਪਣੇ ਬਾਹਰ ਤੋਂ।
ਆ ਗਈ।
ਓ ਵਾਹ ਸਿਰਾ। ਸਾਲਾ ਪਿੱਛੇ ਆ ਤੇਰੇ, ਪਰ ਦਬਿਆ ਕਦੇ? ਅਸੀਂ ਦਬ ਜਾਂਦੇ ਕਦੇ ਕਦੇ ਐਂ ਕਿ। ਹੋਰ
ਟਰਾਲੀ ਮੁੜਨੀ ਇੱਧਰ।
ਹਾਂਜੀ ਹਾਂ ਜੀ, ਉਹ ਪਰਲੇ ਗੇਟ ਆਉਣਗੇ।
ਇੱਥੇ ਖੜਾ ਵਾ, ਇੱਥੇ ਖੜਾ ਵਾ। ਉਰੀ ਲੈ, ਉਰੀ ਲੈ, ਉਰੇ ਖੜਾ ਵਾ। ਸੇਵਾਦਾਰ ਵੀਰ ਡੇਰੇ ਕੋਲ ਪਹੁੰਚ ਚੁੱਕੇ ਨੇ ਭਾਈ ਟਰਾਲੀਆਂ ਲੈ ਕੇ।
ਸੂਰਜ ਜਮਾ ਸਿਰ ਤੇ ਆ ਗਿਆ, ਕਹਿੰਦੇ ਟਾਈਮ 12:30 11 ਦਾ ਹੋ ਗਿਆ।
ਕਣਕ ਵੱਧ ਤੋਂ ਵੱਧ ਮਾਇਆ ਪਾਓ ਭਾਈ।
ਲਓ ਜੀ, ਇਧਰ ਕਰ ਲਿਆ ਸਮਾਨ ਇਕੱਠਾ ਕਰੀਏ ਨੇ ਤੇ ਇੱਧਰ ਕੱਪੜੇ ਲੀੜੇ ਠੀਕ ਆ, ਤੇ ਅੱਗੇ ਕਣਕ ਆ। ਕਣਕ ਇਹ ਚ
ਕਣਕ ਵਿੱਚ ਮਿਕਸ ਹੈਗਾ।
ਅੱਛਾ ਮਿਕਸ ਕੱਪੜਾ ਲੀੜਾ ਪੂਰਾ ਵਧੀਆ, ਠੀਕ ਆ ਨਾ। ਤੇ ਪਿੰਡ ਵਾਲੇ ਵੀ ਪੂਰਾ ਸਪੋਰਟ ਕਰ ਰਹੇ ਆ, ਵੱਧ ਚੜ ਕੇ ਸੇਵਾ 'ਚ ਹਿੱਸਾ ਲੈ ਰਹੇ ਆ ਸਾਰੇ ਜਾਣੇ।
ਅੱਗੇ ਟਰੈਕਟਰ ਆਈ ਜਾਂਦੇ ਆ। ਲੱਤਾਂ 'ਚ ਦਰਦ ਹੈ ਪਰ ਮਨ 'ਚ ਨਹੀਂ ਕੁਛ ਹੈਗਾ, ਮਨ ਕਹਿੰਦਾ ਕਰੋ ਸੇਵਾ। ਕੁੱਤੇ ਵਾਲੇ ਨੇ। ਪਿੰਡ ਦੀ ਆਣ ਬਾਣ ਸ਼ਾਨ ਕਹਿੰਦੇ ਬੂਟੇ ਬੂਟੇ ਲੱਗੇ ਪਏ ਨੇ, ਕਮਾਲ ਕਰ ਦਿੱਤਾ ਗਿਆ ਕਹਿੰਦੇ ਇਧਰ। ਭਰ ਗਈ ਟਰਾਲੀ ਇੱਕ, ਫੁੱਲ ਹੋ ਗਈ। ਕਿਸੇ ਦੇ ਭਾਗੋ ਪਾਤੀ। ਹੁਣ ਬਈ ਇਹੀ ਟਰਾਲੀ 'ਚ ਜੀ, ਲੋ ਜੀ, ਹੁਣ ਗੁਰਦੁਆਰਾ ਸਾਹਿਬ ਜਾਣਗੇ। ਸਾਹਮਣੇ ਗੁਰੂ ਘਰ।
ਦੁਬਾਰੇ ਆਵਾਂਗੇ ਇੱਧਰ, ਦੁਬਾਰੇ ਆਵਾਂਗੇ।
ਉਹ ਸਾਹਮਣੇ ਵਧੀਆ ਦੋ ਟਰੈਕਟਰ ਇਕੱਠੇ ਖੜਾਵਾਂਗੇ।
ਲਓ ਜੀ, ਪਿੰਡ ਬੀਰ ਕਲਾਂ ਨੇ ਰਸਦ ਇਕੱਠੀ ਕੀਤੀ ਹੈ ਹੜ੍ਹ ਪੀੜਤਾਂ ਵਾਸਤੇ ਤੇ ਆਪਣੀ ਸਾਰੀ ਸੰਗਤ ਆ, ਇਹ ਸੇਵਾਦਾਰ ਪਹੁੰਚੇ ਹੋਏ ਨੇ ਸਾਰੇ। ਉਹ ਥੱਲੇ ਆ ਜਾਓ ਸਾਰੇ, ਪਿਛਲੇ ਥੱਲੇ ਆ ਜਾਓ।
ਥੱਲੇ ਆ ਜਾਓ।
ਬੋਲ। ਲਓ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਰਾਸ਼ਨ ਇਕੱਠਾ ਕਰ ਲਿਆ ਸਾਰਾ। ਹੁਣ ਪਰਸੋਂ ਨੂੰ ਸ਼ਾਇਦ ਜਾਣਗੇ ਰਾਸ਼ਨ ਵੰਡਣ ਲਈ ਹੜ੍ਹ ਪੀੜਤਾਂ ਲਈ।
ਨਹੀਂ, ਕਹਿੰਦੇ ਮੂਹਰੇ ਧਰਤਾ ਬਸ। ਸਾਰਾ ਮੂਹਰੇ ਸਾਰਾ ਬਣ
ਲੰਗਰ ਪਾਣੀ ਛਕਦੇ ਹੁਣ ਗੁਰਦੁਆਰਾ ਸਾਹਿਬ ਵਿੱਚ।
ਹਾਂ, ਬਸ ਇੱਕ ਤਾਂ ਫਿਰਨੀ ਜੀ ਰਹੀ ਹੈ ਉਧਰ ਲਾਡੀ ਦੇ ਘਰੋਂ ਰਹਿ ਗਏ ਕੁਛ ਤਾਂ ਘਰ ਦਾ। ਹਾਂ, ਉਹ ਤਾਂ ਨਾ ਨਾ ਇਹ ਤਾਂ ਦੇਤਾ ਗੇੜਾ ਅੱਧਾ। ਤੇ ਇੱਕ ਉਹ ਖੇਤਾਂ ਵਾਲੇ ਘਰ ਰਹਿ ਗਏ। ਹੋ ਗਏ ਵਾਹਵਾ ਵਧੀਆ। ਹਾਂ, ਕਣਕ ਹੋ ਗਈ ਹੋਣੀ ਮੈਨੂੰ ਲੱਗਦਾ ਵੀ 70 70 ਮਣ।
ਇੱਧਰ ਕਰ ਦੋ ਸਾਰਾ।
ਹਾਂ, ਪੈਸਾ ਪੂਸਾ ਵਧੀਆ ਆ ਗਿਆ। ਵੀ ਵਧੀਆ ਹੀ ਲੱਗ ਗਿਆ ਹੋਣਾ ਕੰਮ। ਪੂਰਾ ਪੂਰਾ ਪੂਰਾ, 500-500 ਹਜ਼ਾਰ ਹਜ਼ਾਰ ਰੁਪਇਆ ਵਾਧੂ ਕਰਾਂ ਦੋ ਢਾਈ ਤਿੰਨ 2000 ਦੇ
ਆਪਣੋ ਇਹ ਵਿੱਚ ਤਰਨਾ ਮੰਗਦੇ ਬੋਲਣ ਮੈਂ ਤੂੰ ਫੜ ਕੇ।
<laughs>
ਫਾਦਰ ਸਾਹਿਬ ਚਲੋ ਉਰੇ।
ਚੱਲੀਏ। ਇਹ ਲਾਸਟ ਘਰਾਂ ਕਾਨੀ ਫਿਰਦੇ ਹੁਣ ਆਪਾਂ।
ਪੱਟ ਦਿੰਦਾ। ਹਾਂ, ਆਈ ਤੇ ਕਰ ਲਿਆ ਸੀ ਖੱਡਾ ਪੁਲੀ ਤੁਹਾਡੀ ਚ ਖੇਡਦੇ ਤੇ ਦੋ ਤਿੰਨ ਇੱਟਾਂ
ਵਾਹਿਗੁਰੂ, ਗਰਮੀ ਬਹੁਤ ਆ।
ਸੜਕ ਦੇ ਉੱਤੋਂ ਦੀ।
ਹਾਂ ਜੀ।
ਲਓ ਜੀ, ਦੁਬਾਰੇ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਹੁਣ ਫਾਈਨਲੀ ਕਰ ਲਿਆਂਦਾ ਇਕੱਠਾ ਰਾਸ਼ਨ ਇਕੱਠਾ। ਜੇ ਬਲੌਗ ਵਧੀਆ ਲੱਗੇ ਤਾਂ ਲਾਈਕ ਕਰਨਾ ਨਾ ਭੁੱਲਿਓ। ਫਿਰ ਮਿਲਦੇ ਆ ਅਗਲੇ ਬਲੌਗ 'ਚ। ਬਾਏ।